ਆਓ ਜੀ, ਪਹਿਲਾਂ ਤਾਂ ਤੁਹਾਡੇ ਸਾਰੇ ਅੰਦਰ ਵਸ ਰਹੀ ਉਸ ਪ੍ਰਭੂ ਪ੍ਰਮਾਤਮਾ ਦੀ ਜੋਤ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ, ਬਹੁਤ ਬਹੁਤ ਵਧਾਈਆਂ ਹੋਣ। ਇਹ ਸਿੱਖਾਂ ਦੇ ਲਈ ਦੀਵਾਲੀ ਵੈਸੇ ਛੇਵੇਂ ਪਾਤਸ਼ਾਹ ਦੇ ਨਾਲ ਜੋੜੀ ਜਾਂਦੀ ਹੈ ਕਿ ਬੰਦੀ ਛੋੜ ਜਿਹੜਾ ਦਿਵਸ ਕਹਿੰਦੇ ਆ। ਬਾਕੀ ਚਲੋ ਤਿਉਹਾਰ ਸਾਰੇ ਮਨਾਉਣੇ ਚਾਹੀਦੇ ਆ ਜੀ। ਜੇ ਇਤਿਹਾਸ ਦੱਸਿਆ ਜਾਵੇ, ਕਈ ਥਾਵਾਂ 'ਤੇ ਇਹ ਵੀ ਕਿਹਾ ਜਾਂਦਾ ਕਿ ਜਿਹੜਾ ਬੰਦੀ ਛੋੜ ਦਿਵਸ ਆਉਂਦਾ ਛੇਵੇਂ ਪਾਤਸ਼ਾਹ ਦਾ, ਉਹ ਮਾਰਚ ਦੇ ਵਿੱਚ ਆਉਂਦਾ ਜੇਕਰ ਤਰੀਕਾਂ ਦੇ ਨਾਲ ਦੇਖਿਆ ਜਾਵੇ। ਪਰ ਇਹ ਦੀਵਾਲੀ ਦੇ ਨਾਲ ਜੋ ਕਿ ਰਾਮਚੰਦਰ ਜਦੋਂ ਰਾਵਣ ਨੂੰ ਹਰਾ ਕੇ ਵਾਪਸ ਅਯੁੱਧਿਆ ਆਏ ਸੀ 14 ਸਾਲ ਬਾਅਦ, ਉਸ ਦੇ ਨਾਲ ਜੋੜਿਆ ਜਾਂਦਾ ਹੈ। ਤੇ ਦੀਵਾਲੀ ਮੈਨੂੰ ਮਨਾਏ ਹੋਏ ਨੂੰ ਹੁਣ 18-20 ਸਾਲ ਹੋ ਹੀ ਗਏ, 20 ਸਾਲ ਤੋਂ ਵੱਧ ਹੀ ਹੋ ਗਏ ਇੰਡੀਆ 'ਚ ਦੀਵਾਲੀ ਮਨਾਈ ਨਹੀਂ। ਤੇ ਦੀਵਾਲੀ ਵਕਤ ਦੋ ਸ਼ਬਦ ਜਿਹੜੇ ਆ ਮੈਨੂੰ ਹਰ ਪਿਛਲੇ 20 ਸਾਲਾਂ ਤੋਂ ਸੁਣਦਾ ਆ ਰਿਹਾ, ਮੈਨੂੰ ਬੜੇ ਵਧੀਆ ਲੱਗਦੇ ਆ। ਤੇ ਪਹਿਲਾਂ ਬੜੇ ਆਨੰਦ ਨਾਲ ਗਾਉਂਦੇ ਵੀ ਸੀ। ਇੱਕ ਤਾਂ ਸੀ ਜੀ ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਤੇ ਦੂਸਰਾ ਹੈ ਜੀ ਸਤਿਗੁਰ ਬੰਦੀ ਛੋੜ ਹੈ। ਤੇ ਮੇਰੇ ਮਨ ਵਿੱਚ ਇਹ ਸੰਸਾ ਉੱਠਿਆ ਕਿ ਮੇਰੇ ਮਾਲਕਾ, ਇਹ ਜਿਹੜੇ ਦੀਵਾਲੀ ਦਾ ਸ਼ਬਦ ਕਿੱਥੋਂ ਆਇਆ? ਮੈਨੂੰ ਲੱਗਿਆ ਸੀ ਸ਼ਾਇਦ ਇਹ Guru Granth ਸਾਹਿਬ ਵਿੱਚ ਮੌਜੂਦ ਹੈ ਜੀ, ਪਰ ਰਿਸਰਚ ਕਰਦੇ ਹੋਏ ਪਤਾ ਲੱਗਿਆ ਕਿ ਜਿਹੜਾ ਸ਼ਬਦ ਆਉਂਦਾ ਹੈ ਜੀ ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਬੜਾ ਪਿਆਰਾ ਸ਼ਬਦ ਹੈ ਜੀ, ਆਪਾਂ ਗਾਵਾਂਗੇ ਵੀ ਅੱਗੇ। ਇਹ ਅਸਲ 'ਚ Guru Granth Sahib Ji ਮਹਾਰਾਜ ਵਿੱਚ ਨਹੀਂ ਹੈ ਜੀ, ਇਹ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਹੈ ਜੀ। ਇਹ 19ਵੀਂ ਵਾਰ ਦੀ ਜਿਹੜੀ 6ਵੀਂ ਪੌੜੀ ਹੈ ਉਹ ਹੈ ਜੀ। ਭਾਈ ਗੁਰਦਾਸ ਦੀਆਂ ਵਾਰਾਂ ਦੀਆਂ ਜਿਹੜੀਆਂ ਪੌੜੀਆਂ ਨੇ ਆਮ ਉਹ 5 ਤੋਂ 7 ਜਾਂ 8 ਪੰਕਤੀਆਂ ਦੀਆਂ ਹੁੰਦੀਆਂ ਜੀ। ਤੇ ਇਸ 19ਵੀਂ ਵਾਰ ਦੇ ਵਿੱਚ 21 ਪੌੜੀਆਂ ਨੇ। 21ਵੀਂ ਪੌੜੀ ਦੇ ਵਿੱਚ ਇਹ ਜਿਹੜੀ 6ਵੀਂ ਪੌੜੀ ਹੈ ਇਹ ਇਸ ਦੇ ਉੱਪਰ ਹੈ ਜੀ। ਮੈਂ ਧਿਆਨ ਨਾਲ ਜਦੋਂ ਵਿਚਾਰਿਆ ਤਾਂ ਇਹ ਲੱਗਿਆ ਕਿ ਹਰ ਇੱਕ ਪੌੜੀ ਦਾ ਜਾਂ ਹਰ ਇੱਕ ਵਾਰ ਦਾ ਆਪਣਾ ਆਪਣਾ ਥੀਮ ਹੈ ਜੀ। ਇਹ ਜਿਹੜੀ ਦੀਵਾਲੀ ਦੀ ਰਾਤ ਵਾਲੀ ਪੌੜੀ ਹੈ ਇਹ ਗੁਰਮੁਖ ਦੇ ਉੱਪਰ ਹੈ ਜੀ। ਇਹ ਸਾਰੀ ਦੀ ਸਾਰੀ 19ਵੀਂ ਪੌੜੀ ਜਦੋਂ ਤੁਸੀਂ ਧਿਆਨ ਨਾਲ ਦੇਖੋਗੇ ਇਹ ਗੁਰਮੁਖ ਦੇ ਉੱਪਰ ਹੈ। ਗੁਰਮੁਖ ਕਿਹੋ ਜਿਹਾ ਹੋਣਾ ਚਾਹੀਦਾ, ਗੁਰਮੁਖ ਹੋ ਕੇ ਕਿਹੜੇ ਕਿਹੜੇ ਕੰਮ ਕਾਰ ਕਰਨੇ ਚਾਹੀਦੇ ਹੈ, ਇਹ ਉਸ ਦੇ ਉੱਪਰ ਹੈ ਜੀ। ਇਸ ਤੋਂ ਪਿਛਲਾ ਵੀ ਜੇ ਆਪਾਂ ਪੜ੍ਹੀਏ, ਗੁਰਮੁਖ ਸਿਮਰਨ ਵਾਤ ਕਵਲ ਵਿਗਾਸਿਆ, ਗੁਰਮੁਖ ਸ਼ਬਦ ਵਿਚਾਰ ਸੱਚ ਸਿਆਣੀਏ, ਇਹ ਸਾਰੀ ਗੁਰਮੁਖ ਦੇ ਉੱਪਰ ਜਿਹੜੀ 19ਵੀਂ ਜਿਹੜੀ ਵਾਰ ਹੈਗੀ ਹੈ। ਤੇ ਇਹਦੇ ਵਿੱਚ 6ਵੀਂ ਪੌੜੀ ਆ ਜਾਂਦੀ ਹੈ, ਬੜੀ ਪਿਆਰੀ ਹੈ ਜੀ। ਇਹ ਹੈਗੀ ਹੈ ਗੁਰਮੁਖ ਦੀ ਜੀਵਨ ਜੁਗਤ ਉੱਪਰ। ਇਹ ਉਦਾਹਰਨ ਦਿੱਤੀ ਸੀ ਇੱਕ ਦੀਵਾਲੀ ਦੀ ਰਾਤ ਦੀ ਜੀ। ਤੇ ਜੇ ਗਾ ਕੇ ਮੈਨੂੰ ਬੜਾ ਵਧੀਆ ਲੱਗਦਾ।
ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਫੁੱਲਾਂ ਦੀ ਬਾਗਾਤ ਚੁਨ ਚੁਨ ਚਾਲੀਅਨ, ਤੀਰਥ ਜਾਤੀ ਜਾਤ ਨੈਣ ਨਿਹਾਲੀਅਨ। ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਹਰ ਚੰਦਿਓਰੀ ਚਾਤ ਵਸਾਏ ਉਚਾਲੀਅਨ, ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਇਹ ਸੀ ਜੀ 6 ਪੰਕਤੀਆਂ ਦੀ ਪੌੜੀ। ਅਸਲ ਵਿੱਚ ਜਿੰਨੇ ਵੀ ਤੁਸੀਂ ਵੀ, ਤੁਹਾਨੂੰ ਪਤਾ ਹੀ ਹੋਵੇਗਾ ਜੀ, ਸਮਝਦਾਰ ਹੋ ਤੁਸੀਂ, ਮੈਨੂੰ ਪਤਾ ਬੜੇ ਸਿਆਣੇ ਹੋ। ਮੈਂ ਅੱਜ ਬੈਠਾ ਸੋਚ ਰਿਹਾ ਸੀ ਕਿ ਪਰਮਾਤਮਾ ਨੇ ਨਾ ਸਾਰਿਆਂ ਨੂੰ ਬੜੀ ਸੋਝੀ ਦਿੱਤੀ ਹੈ ਜੀ, ਸਾਰਿਆਂ ਕੋਲ ਬਹੁਤ ਗਿਆਨ ਹੈ, ਬੜਾ ਦਿਮਾਗ ਵੀ ਹੈ, ਪਰ ਅਸੀਂ ਨਾ ਉਹ ਗਿਆਨ ਨੂੰ ਦੱਬ ਕੇ ਜਿੰਦੇ ਲਾ ਕੇ ਰੱਖਿਆ ਹੋਇਆ ਆਪਣੇ ਅੰਦਰ। ਉਹ ਕਿਵੇਂ? ਜੇ ਹੁਣ ਤੁਸੀਂ ਬੈਠ ਜਾਓ ਤੇ ਤੁਸੀਂ ਸੋਚਣ ਲੱਗ ਜਾਓ ਜਾਂ ਸ਼ਬਦ ਦੀ ਗਹਿਰਾਈ ਵਿੱਚ ਜਾਓ ਨਾ, ਤੁਹਾਡੇ ਅੰਦਰੋਂ ਆਪਣੇ ਆਪ ਜਿਹੜੇ ਅਰਥ ਆ ਨਾ ਬਾਹਰ ਆਉਣ ਲੱਗ ਜਾਣੇ। ਦੂਸਰੀ ਗੱਲ, ਹੁਣ ਜਿਹੜੇ ਜਿਵੇਂ ਤੁਸੀਂ ਜਪਜੀ ਸਾਹਿਬ ਸਾਰੇ ਰੋਜ਼ ਪੜ੍ਹਨ ਵਾਲੇ ਹੋ, ਤੁਹਾਨੂੰ ਪਤਾ ਕਿ ਜਿਹੜੀ ਪੰਕਤੀ ਦੀ ਪੌੜੀ ਦੀ ਜਿਹੜੀ ਆਖਰੀ ਪੰਕਤੀ ਹੁੰਦੀ ਹੈ ਨਾ, ਉਹਦੇ ਵਿੱਚ ਸਾਰੇ ਦੇ ਸਾਰੇ ਸ਼ਬਦ ਦਾ ਜਿਹੜਾ ਮੇਨ ਭਾਵ ਹੁੰਦਾ, ਮਕਸਦ ਹੁੰਦਾ, ਜਿਹੜਾ ਹੁਕਮ ਹੁੰਦਾ ਉਹਦੇ ਵਿੱਚ ਹੁੰਦਾ। ਇਹ ਪੰਕਤੀ ਸ਼ੁਰੂ ਹੁੰਦੀ ਹੈ ਦੀਵਾਲੀ, ਪੌੜੀ ਸ਼ੁਰੂ ਹੁੰਦੀ ਹੈ ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਤੇ ਇਹ ਛੇਵੀਂ ਜਿਹੜੀ ਪੰਕਤੀ ਇਸ ਪੌੜੀ ਦੀ ਹੈ ਜਿੱਥੇ ਖਤਮ ਹੁੰਦੀ ਹੈ ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਇਹ ਜਿਹੜੀ ਹੈ ਮੇਨ ਭਾਵ ਆ। ਤੇ ਜੇ ਆਪਾਂ ਗਾਉਂਦੇ ਸ਼ਬਦ ਇਹ, ਕਿਉਂਕਿ ਦੀਵਾਲੀ ਦੀ ਰਾਤ ਹੁੰਦੀ ਹੈ ਜੀ, ਸਾਰੇ ਜਿੰਨੇ ਵੀ ਰਾਗੀ ਢਾਡੀ ਨੇ ਉਹ ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਇਸ ਪੰਕਤੀ ਨੂੰ ਆਧਾਰ ਲੈ ਕੇ ਸ਼ਬਦ ਪੜ੍ਹਦੇ ਨੇ ਤੇ ਯਕੀਨ ਮੰਨੋ ਜੀ ਇੰਨਾ ਕੁ ਪਿਆਰਾ ਸ਼ਬਦ ਪੜ੍ਹਦੇ ਨੇ ਕਿ ਮਨ ਨੂੰ ਟੁੰਬ ਲੈਂਦੇ ਜੀ। ਪਰ ਅਸਲ ਵਿੱਚ ਹੋਣਾ ਇਹ ਚਾਹੀਦਾ ਸੀ ਕਿ ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਫਿਰ ਦੁਹਰਾ ਦੇਵਾਂ ਕਿ 19ਵੀਂ ਜਿਹੜੀ ਵਾਰ ਹੈ, 19ਵੀਂ ਵਾਰ ਦੇ ਵਿੱਚ 6ਵੀਂ ਪੌੜੀ ਹੈ, 19ਵੀਂ ਦੀ ਪੂਰੀ ਦੀ ਪੂਰੀ ਵਾਰ ਹੈ ਜਿਹੜੀ ਨਾ ਉਹ ਗੁਰਮੁਖ ਦੇ ਉੱਪਰ ਹੈ। ਗੁਰਮੁਖ ਕਿਹੋ ਜਿਹਾ ਹੈ, ਗੁਰਮੁਖ ਕੀ ਹੈ, ਗੁਰਮੁਖ ਹੈ ਜਿਹੜਾ ਉਹ ਬ੍ਰਹਮ ਗਿਆਨੀ ਹੈ ਜੀ। ਹੋਰ ਵੀ ਬਹੁਤ ਸਾਰੇ ਜਿਹੜੇ ਗੁਰਮੁਖ ਦੇ ਰਾਜ ਜਿਹੜੇ ਨੇ ਦੱਸੇ ਹੋਏ ਨੇ। ਤੇ ਆਓ ਆਪਾਂ ਹੁਣ ਸ਼ਬਦ ਦੀ ਵਿਚਾਰ ਕਰ ਲੈਂਦੇ ਹਾਂ, ਕਿਉਂਕਿ ਦੀਵਾਲੀ ਦਾ ਦਿਹਾੜਾ ਹੈ ਜੀ, ਦੀਵਾਲੀ ਦਾ ਦਿਨ ਹੈ ਤੇ ਸਾਨੂੰ ਸਮਝ ਪੈਣੀ ਚਾਹੀਦੀ ਹੈ। ਅਸਲ 'ਚ ਨਾ ਸਵਾਦ ਆ ਜਾਵੇ ਕਿ ਜਦੋਂ ਸ਼ਬਦ ਗਾਈਏ ਨਾ ਵੀ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਮੇਰੇ ਰੱਬਾ। ਦੀਵਾਲੀ ਦੀ ਰਾਤ ਆਉਂਦੀ ਹੈ, ਲੋਕ ਦੀਵੇ ਬਾਲਦੇ ਨੇ ਤੇ ਦੀਵੇ ਬਾਲਣ ਤੋਂ ਬਾਅਦ ਦੀਵਿਆਂ ਨੇ ਕੀ ਹੋ ਜਾਣਾ ਜੀ? ਬੁਝ ਜਾਣਾ ਹੈ, ਮੁਰਝਾ ਜਾਣਾ ਹੈ, ਦੀਵਿਆਂ ਨੇ ਬੰਦ ਹੋ ਜਾਣਾ ਹੈ। ਉਵੇਂ ਕੀ ਹੈ, ਤਾਰੇ ਜਾਤ ਸਨਾਤ ਅੰਬਰ ਭਾਲੀਅਨ। ਤਾਰੇ ਆ ਨਾ ਜਿਹੜੇ ਆਕਾਸ਼ ਦੇ ਵਿੱਚ ਅੰਬਰ, ਛੋਟੇ ਵੱਡੇ ਤਾਰੇ ਆ ਜਿਹੜੇ ਨਾ ਐ ਟਿਮਟਿਮਾਉਂਦੇ ਨੇ ਤੇ ਜਦੋਂ ਸਵੇਰ ਹੁੰਦੀ ਹੈ ਜੀ ਉਹ ਵੀ ਸਾਰੇ ਗਾਇਬ ਹੋ ਜਾਂਦੇ ਨੇ। ਅੱਗੇ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਆਂ। ਜਿਵੇਂ ਫੁੱਲਾਂ ਦਾ ਜਿਹੜਾ ਇੱਕ ਵੱਡਾ ਗੁਲਦਸਤਾ ਹੁੰਦਾ ਜਿਹਨੂੰ ਚੁਣ ਚੁਣ ਕੇ ਫੁੱਲ ਰੱਖੇ ਹੁੰਦੇ ਨੇ, ਇੱਕ ਬਾਗ ਦੇ ਵਿੱਚੋਂ ਨਾ ਮਾਲੀ ਤੋੜ ਲੈਂਦਾ ਜੀ, ਬੜੇ ਸੋਹਣੇ ਹੁੰਦੇ ਨੇ ਜਿੰਨਾ ਟਾਈਮ ਲੱਗਿਆ, ਬੜੇ ਸੁਗੰਧੀ ਹੁੰਦੀ ਹੈ। ਕੀ ਹੋਣਾ, ਉਹਨਾਂ ਨੇ ਵੀ ਤੋੜੇ ਜਾਣਾ ਜੀ। ਭਾਵ ਫੁੱਲ ਵੀ ਜਿਹੜੇ ਬੜੇ ਸੋਹਣੇ ਨੇ, ਬੜੇ ਸੁੰਦਰ ਨੇ, ਇਹ ਵੀ ਸਦੀਵ ਨਹੀਂ ਰਹਿਣੇ। ਤੀਰਥ ਜਾਤੀ ਜਾਤ ਨੈਣ ਨਿਹਾਲੀਆਂ। ਬੜੇ ਲੋਕਾਂ ਨੂੰ ਦੇਖਦੇ ਆ ਜੀ ਕਿ ਉਹ ਤੀਰਥਾਂ ਤੇ ਨਹਾਉਣ ਜਾਂਦੇ ਨੇ। ਪੁਰਾਣੇ ਜ਼ਮਾਨੇ 'ਚ ਸੀ ਕਿ ਲੋਕ ਵੱਖ-ਵੱਖ ਤੀਰਥਾਂ ਤੇ ਜਾਂਦੇ ਸਨ ਜੀ ਨਹਾਉਣ ਦੇ ਲਈ। ਆਪਾਂ ਵੀ ਚਲੋ ਜੇ ਕਹਿ ਦਈਏ ਕਿ ਗੁਰਦੁਆਰੇ ਜਾਂਦੇ ਹਾਂ ਤੇ ਬਾਅਦ ਵਿੱਚ ਕੀ ਹੁੰਦੇ, ਸਾਰੇ ਉੱਥੋਂ ਛੱਡ ਕੇ ਆ ਜਾਂਦੇ ਨੇ, ਖਾਲੀ ਹੋ ਜਾਂਦੇ ਨੇ ਜੀ। ਤੇ ਮਹਾਰਾਜ ਕਹਿੰਦੇ ਨੇ ਅੱਗੇ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਹਰ ਚੰਦਿਓਰੀ ਝਾਤ। ਹਰ ਚੰਦਿਓਰੀ ਹੈ ਜਿਹੜੀ ਇਹ ਹਰੀਸ਼ ਚੰਦਰ ਦੀ ਨਗਰੀ ਦੇ ਨਾਲ ਇਹ ਰਿਲੇਟਡ ਹੈ ਜੀ। ਇਹ ਵੀ ਇੱਕ ਕਹਾਣੀ ਹੈ ਕਿ ਕਿਵੇਂ ਕਹਿੰਦੇ ਨੇ ਉਹ ਸਵਰਗ ਵਿੱਚ ਚਲਿਆ ਜਾਂਦਾ ਤੇ ਸ਼ਾਇਦ ਅੱਗੇ ਕਿਸੇ ਨਾਥਾਂ ਨੇ ਉਹਨੂੰ ਆਪਣੀ ਪ੍ਰਸ਼ੰਸਾ ਵਿੱਚ ਲਾ ਦਿੱਤਾ ਜਾਂਦਾ, ਜਿਹਦੇ 'ਚ ਉਹਨੂੰ ਸਵਰਗਾਂ ਵਿੱਚੋਂ ਕੱਢ ਦਿੱਤਾ ਜਾਂਦਾ। ਉਹ ਫਿਰ ਵਾਪਸ ਧਰਤੀ ਤੇ ਨਹੀਂ ਆਉਂਦਾ, ਸਵਰਗ ਤੇ ਧਰਤੀ ਦੇ ਵਿਚਾਲੇ ਇੱਕ ਆਪਣਾ ਰਾਜ ਮਹਿਲ ਬਣਾ ਕੇ ਉਹ ਰਹਿਣ ਲੱਗ ਜਾਂਦਾ ਜੀ। ਫਿਰ ਦੱਸ ਦਵਾਂ, ਇੱਕ ਕਹਾਣੀ ਹੈ ਕਿ ਇੱਕ ਦਿਖਾਵਾ ਹੁੰਦਾ ਜਿਹੜਾ ਸਦੀਵੀ ਨਹੀਂ ਰਹਿਣਾ ਹੁੰਦਾ ਜੀ, ਠੀਕ ਹੈ। ਉਹੀ ਗੱਲ ਇੱਥੇ ਕਿ ਪੂਰੀ ਦੀ ਪੂਰੀ ਜਿਹੜੀ ਆ ਕਾਇਨਾਤ ਆ ਇੱਕ ਦਿਖਾਵਾ ਹੈ ਜੀ, ਇਹ ਸਦੀਵੀ ਰਹਿਣ ਵਾਲੀ ਨਹੀਂ ਹੈ, ਠੀਕ ਹੈ ਜੀ। ਵਸਾਏ ਉਚਾਲੀਆਂ ਇੱਕ ਵਸੀ ਹੋਈ ਇੱਕ, ਜਿਵੇਂ Gurbani ਵਿੱਚ ਵੀ ਬਹੁਤ ਵਾਰ ਆਇਆ ਕਿ ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੀ, ਇਹ ਜਿਹੜੀ ਦੁਨੀਆ ਹੈ ਇੱਕ ਬੜਾ ਮੇਲਾ ਹੈ ਜੀ, ਆਪਾਂ ਸਦੀਵੀ ਨਹੀਂ ਰਹਿਣਾ। ਮੇਨ ਭਾਵ ਆਉਂਦਾ ਜੀ ਗੁਰਮੁਖ। ਹੁਣ ਸਭ ਨੂੰ ਵੱਧ ਗਹਿਰਾਈ 'ਚ ਜਾਣ ਵਾਲਾ ਸ਼ਬਦ ਇਹ ਹੈ ਜੀ ਗੁਰਮੁਖ। ਗੁਰਮੁਖ ਹੈ ਕੌਣ? ਗੁਰ ਹੁੰਦਾ ਜੀ ਪ੍ਰਭੂ ਪਰਮਾਤਮਾ। ਗੁਰ ਪ੍ਰਸਾਦ ਜਾਂ ਗੁਰ ਪ੍ਰਸਾਦੇ ਕਹਿ ਦਿੰਦੇ ਆ। ਗੁਰ ਈਸਰ, ਗੁਰ ਗੋਰਖ ਬਰਮਾ, ਗੁਰ ਪਾਰਬਤੀ ਮਾਈ। ਗੁਰ ਨੂੰ ਆਪਾਂ ਸਤਿਗੁਰ ਵੀ ਕਹਿ ਦਿੰਦੇ ਹਾਂ, ਗੁਰ ਆਪਾਂ ਗੁਰੂਆਂ ਲਈ ਵੀ ਕਹਿ ਦਿੰਦੇ ਹਾਂ ਕਿ Guru Nanak ਦੇਵ ਜੀ ਮਹਾਰਾਜ, ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਅਮਰਦਾਸ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ Guru Granth Sahib Ji ਮਹਾਰਾਜ, ਇਹਨਾਂ ਨੂੰ ਵੀ ਗੁਰ ਕਿਹਾ ਗਿਆ ਹੈ। ਪਰ ਆਮ ਜੇ ਗੁਰ ਦੀ ਪਰਿਭਾਸ਼ਾ ਲਈ ਜਾਵੇ, Guru Nanak ਵੱਲੋਂ ਪੁੱਛਿਆ ਜਾਵੇ ਗੁਰੂ ਕੌਣ ਹੈ, ਤਾਂ ਉਹ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਉਸ ਰੱਬ ਨੂੰ ਗੁਰੂ ਕਹਿਣਗੇ ਜੀ। ਗੁਰਮੁਖ ਜਿਸ ਬੰਦੇ ਦਾ, ਜਿਸ ਮਨੁੱਖ ਦਾ ਜਿਹੜਾ ਮੂੰਹ ਹੈ ਉਹ ਉਸ ਰੱਬ ਵੱਲ ਹੈ, ਭਾਵ ਉਸ ਰੱਬ ਦੇ ਹੁਕਮ ਵਿੱਚ ਰਹਿੰਦਾ ਹੈ, ਉਸ ਰੱਬ ਦੀ ਗੱਲ ਮੰਨਦਾ ਹੈ, ਦੁਨੀਆਂਦਾਰੀ ਦੀ ਗੱਲ ਘੱਟ ਮੰਨਦਾ। ਇਹ ਵੈਸੇ ਜੇਕਰ ਪੂਰੀ ਦੀ ਪੂਰੀ ਪੌੜੀ ਆਪਾਂ ਪੂਰੀ ਦੀ ਪੂਰੀ ਵਾਰ ਪੜ੍ਹਾਂਗੇ ਤਾਂ ਗੁਰਮੁਖ ਦੀ ਆਪਾਂ ਨੂੰ ਪਰਿਭਾਸ਼ਾ ਬੜੀ ਵਧੀਆ ਮਿਲ ਜਾਏਗੀ ਜੀ ਕਿ ਗੁਰਮੁਖ ਕਿਹੋ ਜਿਹੇ ਹੁੰਦੇ ਨੇ, ਗੁਰਮੁਖ ਕੀ ਕੀ ਕਰਦੇ ਨੇ, ਗੁਰਮੁਖ ਦੀ ਅਵਸਥਾ ਕਿਹੜੀ ਹੁੰਦੀ ਹੈ। ਹੁਣ ਇਹ ਵੈਸੇ ਇੱਕ ਪੌੜੀ ਦੇ ਵਿੱਚੋਂ ਤੁਹਾਨੂੰ ਗੁਰਮੁਖ ਦੀ ਪਰਿਭਾਸ਼ਾ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੰਨਾ ਕੁ ਸਮਝ ਪਈ ਹੈ ਕਿ ਗੁਰਮੁਖ ਉਹ ਹੈ ਜੋ ਆਪਣੇ ਗੁਰੂ ਦੀ ਗੱਲ ਮੰਨਦਾ ਹੈ। ਗੁਰਮੁਖ ਭਾਵ ਉਹ ਹੈ ਜੋ ਉਸ ਰੱਬ ਦੀ ਗੱਲ ਮੰਨਦਾ ਹੈ। ਰੱਬ ਦੀ ਗੱਲ ਕੀ ਹੈ? ਉਸ ਦੇ ਹੁਕਮ ਵਿੱਚ ਰਹਿਣਾ, ਉਸ ਨੂੰ ਯਾਦ ਕਰਨਾ, ਉਸ ਦੇ ਗੁਣਾਂ ਨੂੰ ਆਪਣੇ ਅੰਦਰ ਧਾਰਨਾ ਤੇ ਜੀਵਨ ਨੂੰ ਮੁਕਤ ਕਰਨ ਦੀ ਕੋਸ਼ਿਸ਼ ਕਰਨਾ, ਇਹ ਹੈ ਜੀ ਗੁਰਮੁਖ। ਠੀਕ ਹੈ। ਗੁਰਮੁਖ ਸੁਖ ਫਲ ਦਾਤ। ਭਾਈ ਗੁਰਦਾਸ ਜੀ ਕਹਿੰਦੇ ਨੇ ਜਿਸ ਮਨੁੱਖ ਦਾ ਮੂੰਹ ਆਪਣੇ ਗੁਰੂ ਵੱਲ ਹੈ ਉਹਨੂੰ ਸਿਰਫ ਸੁੱਖਾਂ ਦੀ ਦਾਤ ਮਿਲਦੀ ਹੈ ਜੀ। ਕਿਵੇਂ ਮਿਲੇਗੀ? ਸ਼ਬਦ ਸੰਭਾਲੇ, ਕਿਉਂਕਿ ਉਸਨੇ ਉਸ ਗੁਰੂ ਦੇ ਸ਼ਬਦ ਨੂੰ ਸੰਭਾਲ ਕੇ ਰੱਖਿਆ, ਭਾਵ ਗੁਰੂ ਦੇ ਹੁਕਮ ਨੂੰ ਸੰਭਾਲ ਕੇ ਰੱਖਿਆ, ਗੁਰੂ ਦੇ ਬੋਲਾਂ ਨੂੰ ਆਪਣੇ ਮਨ ਵਿੱਚ ਵਸਾਇਆ। ਮਨ ਵਿੱਚ ਵਸਾਉਣ ਦਾ ਮਤਲਬ ਇਹ ਹੈ ਕਿ ਅਸੀਂ ਉਸ ਦੇ ਉੱਪਰ ਤੁਰਨਾ ਸ਼ੁਰੂ ਕਰ ਦਿੱਤਾ ਜੀ, ਅਸੀਂ ਉਸ ਗੱਲ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਜੀ। ਬੜਾ ਛੋਟੀ ਜਿਹੀ ਇਹ ਵਾਰ ਹੈ, 6 ਕੁ ਪੰਕਤੀਆਂ ਦੀ ਇਹ ਵਾਰ ਹੈ ਜੀ, ਬੜੀ ਪਿਆਰੀ ਹੈ ਤੇ ਤੁਸੀਂ ਵੀ ਬੜਾ ਸੁਣਿਓ ਜੀ। ਦੀਵਾਲੀ ਦੀ ਰਾਤ ਦੀਵੇ ਬਾਲੀਆਂ ਤੇ ਰਾਤ ਨੂੰ ਜਦੋਂ ਦੀਵੇ ਜਗਾਓ ਨਾ, ਅਕਾਲ ਪੁਰਖ ਵਾਹਿਗੁਰੂ ਨਾਲ ਗੱਲ ਕਰਿਓ ਵੀ ਮੇਰੇ ਰੱਬ ਜੀ ਦੀਵੇ ਲਾ ਰਹੇ ਹਾਂ ਕਿਉਂਕਿ ਤੇਰੀ ਜੋਤ ਸਾਰਿਆਂ ਵਿੱਚ ਹੈ, ਇੱਕ ਜੋਤ ਲਾ ਰਹੇ ਹਾਂ, ਇਹ ਕਹਿ ਲਓ। ਅਰਦਾਸ ਬੇਨਤੀ ਕਰਿਓ ਕਿ ਇਸ ਨੇ ਬੁਝ ਜਾਣਾ। ਮੈਂ ਕੋਸ਼ਿਸ਼ ਕਰਦਾ ਜਿਵੇਂ ਗੱਡੀ ਨੂੰ ਜੰਪ ਸਟਾਰਟ ਕਰਦੇ, ਮੈਂ ਜੋਤ ਲਾ ਰਿਹਾ, ਮੈਂ ਦੀਵਾ ਲਾ ਰਿਹਾ ਤਾਂ ਕਿ ਤੇਰਾ ਪ੍ਰਕਾਸ਼ ਮੇਰੇ ਅੰਦਰ ਹੋ ਜਾਏ। ਇਹ ਇੱਕ ਜਿਵੇਂ ਕਹਿ ਦਈਏ ਇੱਕ ਐਗਜ਼ੈਂਪਲ ਦੇ ਤਰ੍ਹਾਂ, ਇੱਕ ਗੱਲਾਂ ਕਰਨ ਦੇ ਨਾਲ ਮੁਹਾਵਰੇ ਹੁੰਦੇ ਆ ਜਿਹੜੇ Punjabi ਵਿੱਚ ਐਗਜ਼ੈਂਪਲ ਕਹਿ ਦਿੰਦੇ ਆ।
ਇਹ ਦੀਵੇ ਨੇ ਸਦੀਵੀ ਨਹੀਂ ਰਹਿਣਾ, ਦੀਵੇ ਨੇ ਬੁਝ ਜਾਣਾ, ਹਵਾ ਆਈ ਬੁਝ ਜਾਣਾ, ਕਿਸੇ ਹੋਰ ਨੇ ਬੁਝਾ ਦਿੱਤਾ। ਇਹ ਸਿਰਫ ਇੱਕ ਦਿਖਾਵਾ ਹੈ, ਦੇਖਣ ਨੂੰ ਸੋਹਣੇ ਲੱਗਦੇ ਆ, ਆਪਾਂ ਸਜਾ ਕੇ ਲਾਉਂਦੇ ਹਾਂ, ਪਰ ਇਹ ਇਹਨਾਂ ਨੇ ਬੁਝ ਜਾਣਾ ਇੱਕ ਨਾ ਇੱਕ ਦਿਨ, ਠੀਕ ਹੈ। ਉਵੇਂ ਇਹ ਜ਼ਿੰਦਗੀ ਹੈ ਜੀ, ਠੀਕ ਹੈ। ਤੇ ਅੰਬਰ ਵੱਲ ਦੇਖਾਂਗੇ ਜਦੋਂ ਵੀ ਤਾਰੇ ਨੇ, ਬੜੇ ਸੋਹਣੇ ਲੱਗਦੇ ਨੇ, ਟਿਮਟਿਮਾ ਰਹੇ ਨੇ, ਕੋਈ ਛੋਟਾ ਹੈ ਕੋਈ ਵੱਡਾ ਹੈ, ਠੀਕ ਹੈ ਜੀ। ਅੰਬਰ ਦੇ ਵਿੱਚ ਸੰਭਾਲੇ ਪਏ ਨੇ ਤੇ ਜਦੋਂ ਦਿਨ ਚੜ੍ਹਨਾ ਹੈ ਇਹਨਾਂ ਨੇ ਵੀ ਛਿਪ ਜਾਣਾ, ਇਹਨਾਂ ਨੇ ਵੀ ਲੁਕ ਜਾਣਾ ਹੈ। ਹੈ ਉੱਥੇ ਹੀ ਪਰ ਸਾਨੂੰ ਦਿਖਾਈ ਨਹੀਂ ਦਿੰਦੇ। ਫੁੱਲਾਂ ਦੀ ਬਾਗਾਤ, ਹਾਏ ਹਾਏ ਹਾਏ, ਬੜਾ ਸੋਹਣਾ ਫੁੱਲਾਂ ਦਾ ਬਗੀਚਾ ਹੈ ਜੀ, ਬੜਾ ਸੋਹਣਾ ਲੱਗਿਆ, ਸੁੰਦਰ ਲੱਗਿਆ। ਕੀ ਹੋਇਆ? ਮਾਲੀ ਨੇ ਆਇਆ, ਤੋੜ ਕੇ ਲੈ ਗਿਆ। ਤੀਰਥ ਜਾਤੀ ਜਾਤ ਨੈਣ ਨਿਹਾਲੀਅਨ, ਤੀਰਥ ਲੋਕ ਜਾਂਦੇ ਨੇ। ਅਸੀਂ ਵੀ ਸੋਚੀਏ ਜਦੋਂ ਅਸੀਂ ਗੁਰਦੁਆਰੇ ਜਾਂਦੇ ਹਾਂ, ਵੈਸੇ ਤਾਂ ਗੁਰਦੁਆਰੇ ਹੋਏ ਸੋਝੀ ਪਾਏ ਸੀ, ਗੁਰਦੁਆਰੇ ਜਾਣ ਦਾ ਮਕਸਦ ਇਹ ਸੀ ਕਿ ਉੱਥੇ ਜਾ ਕੇ ਗੁਰੂ ਦੀ ਸਿੱਖਿਆ ਲੈਣੀ ਸੀ। ਜਿਹੜਾ ਹੁਕਮਨਾਮਾ ਲੈਂਦੇ ਹਾਂ ਜਾਂ ਜਦੋਂ ਬਾਣੀ ਪੜ੍ਹਦੇ ਹਾਂ, ਇਹ ਸਾਡੇ ਲਈ ਇੱਕ ਹੁਕਮ ਹੈ ਜੀ, ਤਾਂ ਹੀ ਉਹਨੂੰ ਹੁਕਮਨਾਮਾ ਕਹਿ ਦਿੰਦੇ ਹਾਂ ਕਿ ਅੱਜ ਅਸੀਂ ਕੀ ਕਰਨਾ ਹੈ। ਤੁਸੀਂ ਹੈਰਾਨ ਹੋ ਜਾਓਗੇ, ਮੈਂ ਵੀ ਬੜਾ ਹੈਰਾਨ ਹੋਇਆ ਸੁਣ ਕੇ ਕਿ ਬੜੇ ਅਜਿਹੇ ਉਸ ਪਰਮਾਤਮਾ ਦੇ ਪ੍ਰੇਮੀ ਨੇ ਜਿਹੜੇ ਰੋਜ਼ ਸਵੇਰੇ ਉੱਠ ਕੇ ਗੁਰਦੁਆਰੇ ਜਾਂਦੇ ਨੇ ਜੀ, ਮੱਥਾ ਟੇਕਦੇ ਨੇ ਤੇ ਹੁਕਮਨਾਮਾ ਸੁਣਦੇ ਨੇ। ਬੜੇ ਅਜਿਹੇ ਦੇਸ਼ ਵਿਦੇਸ਼ਾਂ ਵਿੱਚ ਮੈਂ ਗੁਰਸਿੱਖ ਪਰਿਵਾਰ ਦੇਖੇ ਨੇ ਜਿਹੜੇ ਅੰਮ੍ਰਿਤ ਵੇਲੇ 3, 3:30, 4 ਵਜੇ ਉੱਠ ਕੇ ਹਰਿਮੰਦਰ ਸਾਹਿਬ ਤੋਂ ਲਾਈਵ ਜਿਹੜਾ ਉਹ ਕੀਰਤਨ ਸੁਣਦੇ ਨੇ, ਹੁਕਮਨਾਮਾ ਸੁਣਦੇ ਨੇ ਕਿ ਅੱਜ ਪ੍ਰਮਾਤਮਾ ਨੇ, ਅੱਜ ਸਾਨੂੰ ਸਾਡੇ ਗੁਰੂ ਨੇ ਕੀ ਹੁਕਮ ਦਿੱਤਾ ਹੈ ਜੀ। ਤੇ ਕਈ ਵਾਰ ਦੇਖ ਕੇ ਜੈਲਸੀ ਵੀ ਪੈਦਾ ਹੁੰਦੀ ਹੈ ਕਿ ਮੇਰੇ ਮਾਲਕਾ ਕਿੰਨੇ ਤੇਰੇ ਪਿਆਰ ਵਾਲੇ ਨੇ, ਸਾਡੇ ਨੂੰ ਪਤਾ ਨਹੀਂ ਕਿੰਨੇ ਕੁ ਅਗਾਂਹ ਨੇ। ਕਿਉਂਕਿ ਸਾਡੀ ਵੀ ਜਾਂ ਮੇਰੀ ਵੀ ਸੋਚ ਇਹੀ ਆ, ਕੋਸ਼ਿਸ਼ ਇਹੀ ਹੈ ਕਿ ਉਸ ਪਰਮਾਤਮਾ ਨਾਲ ਜੁੜਿਆ ਜਾਵੇ। ਤੇ ਕਈ ਵਾਰ ਮੈਨੂੰ ਸੰਤ Singh ਮਸਕੀਨ Singh ਦੀ ਕਹੀ ਹੋਈ ਗੱਲ ਚੇਤੇ ਆ ਜਾਂਦੀ ਹੈ ਕਿ ਜਿਹੜੀ ਰੂਹਾਨੀਅਤ ਦੇ ਰਾਹ 'ਤੇ ਹੈ ਨਾ, ਇਹ ਵੀ ਜੈਲਸੀ ਬਹੁਤ ਹੁੰਦੀ ਹੈ। ਕਿਉਂਕਿ ਕਈ ਵਾਰ ਆਪਾਂ ਕਿਸੇ ਨਾਲ ਵਿਚਾਰ ਵਟਾਂਦਰਾ ਕਰਦੇ ਹਾਂ, ਉਹ ਬੰਦਾ ਕਈ ਵਾਰ ਅੱਗੇ ਨਿਕਲ ਜਾਂਦਾ, ਜਾਂ ਕਈ ਵਾਰ ਸਾਨੂੰ ਹੋਰ ਬੰਦੇ ਮਿਲਦੇ ਨੇ ਜਦੋਂ ਦੇਖਣ ਨੂੰ ਲੱਗਦੇ ਨਹੀਂ ਕਿ ਇਹ ਕੋਈ ਬਾਹਲਾ ਧਾਰਮਿਕ ਹੋਊਗਾ ਬੰਦਾ ਜਾਂ ਕੁਛ ਵੀ ਹੈ, ਪਰ ਉਹਨਾਂ ਦੇ ਜਿਹੜੇ ਹਾਵ ਭਾਵ ਨੇ ਜਾਂ ਕਰਮ ਕਾਂਡ ਨੇ, ਉਹਨਾਂ ਤੋਂ ਪਤਾ ਲੱਗ ਜਾਂਦਾ ਕਿ ਇਹ ਕਿੰਨਾ ਕੁ ਪਰਮਾਤਮਾ ਦੇ ਨਾਲ ਜੁੜਿਆ ਜਾਂ ਕਿੰਨੀ ਕੁ ਪਰਮਾਤਮਾ ਦੀ ਰਹਿਮਤ ਹੈ। ਤੇ ਜਦੋਂ ਅਜਿਹੇ ਬੰਦਿਆਂ ਨੂੰ ਮਿਲਦੇ ਹਾਂ ਜਿਨ੍ਹਾਂ ਦੇ ਮੁੱਖਾਂ ਚਿਹਰੇ ਜਿਹੜੇ ਖਿੜੇ ਹੋਏ ਹੁੰਦੇ ਨੇ, ਪਰਮਾਤਮਾ ਦਾ ਨੂਰ ਹੁੰਦਾ ਉਹਨਾਂ 'ਤੇ, ਆਵਾਜ਼ ਉਹਨਾਂ ਦੀ ਬੜੀ ਮਿੱਠੀ ਪਿਆਰੀ ਹੁੰਦੀ ਹੈ, ਉਹੋ ਜਿਹੇ ਇਨਸਾਨਾਂ ਨੂੰ ਮਿਲਦੇ ਹਾਂ ਤਾਂ ਕਈ ਵਾਰ ਮਨ ਅੰਦਰ ਜੈਲਸੀ ਪੈਦਾ ਹੋ ਜਾਂਦੀ ਹੈ ਕਿ ਮੈਂ ਵੀ ਇਸ ਇਨਸਾਨ ਵਰਗਾ ਹੋਵਾਂ ਜਾਂ ਮੈਂ ਵੀ ਇਸ ਤੋਂ ਅੱਗੇ ਜਾਵਾਂ, ਮੈਂ ਰੱਬ ਦੇ ਨਾਲ ਇਸ ਤੋਂ ਵੀ ਵੱਧ ਜੁੜਾਂ।
ਕਿਉਂਕਿ ਕਦੇ ਬੈਠ ਕੇ ਦੇਖ ਲਿਓ ਜੀ ਤੇ ਉਸ ਨਾਲ ਗੱਲ ਕਰਕੇ ਦੇਖ ਲਿਓ, ਆਪਣੇ ਆਪ ਚਿਹਰੇ ਤੇ ਸਮਾਈਲ ਆ ਜਾਂਦੀ। ਮੈਨੂੰ ਪਤਾ ਬਹੁਤ ਲੋਕ ਨੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਨੇ, ਪਰ ਜੋ ਨਿਤਨੇਮ ਹੈ ਸਾਡਾ ਉਸ ਰੱਬ ਦੇ ਨਾਲ ਗੱਲਾਂ ਹੈ ਜੀ ਬੜੀਆਂ ਪਿਆਰੀਆਂ ਨੇ। ਤੇ ਵਾਪਸ ਆਈਏ ਇਸ ਸ਼ਬਦ ਦੇ ਉੱਪਰ, ਬੜਾ ਪਿਆਰਾ ਸ਼ਬਦ ਹੈ ਜੀ ਇਹ, ਬੜਾ ਛੋਟਾ ਸ਼ਬਦ ਹੈ। ਤੀਰਥ ਜਾਤੀ ਜਾਤ ਨੈਣ ਨਿਹਾਲੀਆਂ, ਦੇਖਦੇ ਹਾਂ ਤੀਰਥਾਂ ਤੇ ਜਾ ਕੇ ਲੋਕ ਜਾਂਦੇ ਨੇ ਫਿਰ ਵਾਪਸ ਆ ਜਾਂਦੇ ਨੇ, ਹਮੇਸ਼ਾ ਉੱਥੇ ਬੈਠੇ ਨਹੀਂ ਰਹਿੰਦੇ। ਹਰ ਚੰਦਿਓਰੀ ਝਾਤ ਵਸਾਏ ਉਚਾਲੀਆਂ, ਇੱਕ ਹਰ ਚੰਦਿਓਰੀ ਝਾਤ ਭਾਵ ਇੱਕ ਝਾਤੀ ਹੈ, ਦੁਨੀਆ ਸਾਰਾ ਇੱਕ ਸ਼ਹਿਰ ਮੇਲਾ ਹੈ, ਇੱਕ ਇਹ ਇਲੂਜਨ ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ, ਭਾਵ ਇੱਕ ਪਰਛਾਵਾਂ ਜਿਹਾ ਹੈ, ਇਹ ਸੱਚ ਨਹੀਂ ਹੈ, ਥਿਰ ਨਹੀਂ ਰਹਿਣਾ। ਵਸਾਏ ਉਚਾਲੀਆਂ ਨੂੰ ਪਰਮਾਤਮਾ ਇਸ ਨੂੰ ਵਸਾਉਂਦਾ ਹੈ, ਫਿਰ ਇਸ ਨੂੰ ਨਸ਼ਟ ਕਰ ਦਿੰਦਾ ਹੈ। ਪਤਾ ਨਹੀਂ ਕਿੰਨੀਆਂ ਕੁ ਧਰਤੀਆਂ, ਪਤਾ ਨਹੀਂ ਕਿੰਨੀਆਂ ਕੁ ਦੁਨੀਆ, ਪਤਾ ਨਹੀਂ ਕਿੰਨੇ ਕੁ ਖੇੜੇ ਮੇਲੇ ਉਸਨੇ ਵਸਾ ਦਿੱਤੇ ਨੇ ਤੇ ਨਸ਼ਟ ਕਰ ਦਿੱਤੇ ਨੇ। ਮੇਨ ਜਿਹੜਾ ਭਾਵ ਸੀ ਇਸ ਸ਼ਬਦ ਦਾ ਉਹ ਹੈ ਜੀ ਗੁਰਮੁਖ। ਗੁਰਮੁਖ ਜਿਹੜਾ ਹੈ ਖਾਸ ਸ਼ਬਦ ਹੈ ਇਸ ਪੂਰੀ ਦੀ ਪੂਰੀ ਵਾਰ ਦਾ, ਜਿਹੜੀ 19ਵੀਂ ਵਾਰ ਹੈ, ਇਸ ਦਾ ਮੇਨ ਟੌਪਿਕ ਹੀ ਗੁਰਮੁਖ ਹੈ ਜੀ। ਤੇ ਗੁਰਮੁਖ ਸੁਖ ਫਲ ਦਾਤ, ਗੁਰਮੁਖ ਜਿਸਨੇ ਉਸ ਪ੍ਰਮਾਤਮਾ ਵੱਲ ਮੁਖ ਕਰ ਲਿਆ, ਜਿਸਨੇ ਉਸ ਰੱਬ ਦੇ ਨਾਲ ਸਾਂਝ ਪਾ ਲਈ ਹੈ, ਉਸ ਨੂੰ ਸੁੱਖਾਂ ਦਾ ਫਲ ਮਿਲ ਜਾਂਦਾ, ਸੁੱਖਾਂ ਦੀ ਦਾਤ ਮਿਲ ਜਾਂਦੀ ਹੈ। ਸ਼ਬਦ ਸੰਭਾਲਿਆਨ, ਕਿਉਂ? ਕਿਉਂਕਿ ਉਸਨੇ ਗੁਰੂ ਦੇ ਸ਼ਬਦ ਨੂੰ ਸੰਭਾਲ ਲਿਆ ਹੈ ਜੀ। ਇਸ ਲਈ ਜਿਹੜੇ ਕਹਿੰਦੇ ਨੇ ਕਿ ਸ਼ਬਦ ਕੀ ਹੈ ਜਾਂ ਬਾਣੀ ਕਿਉਂ ਪੜ੍ਹਨੀ ਚਾਹੀਦੀ ਹੈ, ਬਾਣੀ ਕਿਉਂ ਸੁਣਨੀ ਚਾਹੀਦੀ ਹੈ, ਇਹ ਸ਼ਬਦ ਤੋਂ ਇੱਥੋਂ ਪਤਾ ਲੱਗ ਜਾਂਦਾ ਕਿ ਬਹੁਤ ਜ਼ਰੂਰੀ ਹੈ ਜੀ। ਜਿਵੇਂ ਪਿਛਲੀ ਪੌੜੀ ਜਿਹੜੀ ਪਿਛਲੀ ਵਾਰ ਹੈ, ਜਿਵੇਂ ਚੌਥੀ ਵਾਰ ਦੇ ਵਿੱਚ ਵੀ ਇਹੀ ਆਉਂਦਾ ਹੈ ਕਿ ਗੁਰਮੁਖ ਸ਼ਬਦ ਵੀਚਾਰ ਸੱਚ ਸਿਆਣੀਏ। ਜਦੋਂ ਗੁਰਮੁਖ ਹੈ ਜਿਹੜਾ ਸ਼ਬਦ ਦੀ ਵਿਚਾਰ ਕਰਦਾ ਹੈ, ਉਸ ਨੂੰ ਉਸ ਸੱਚ ਬਾਰੇ ਪਤਾ ਲੱਗ ਜਾਂਦਾ, ਭਾਵ ਉਸ ਰੱਬ ਬਾਰੇ ਪਤਾ ਲੱਗ ਜਾਂਦਾ ਹੈ। ਇਸ ਲਈ ਜਿਹੜਾ ਸ਼ਬਦ ਹੈ ਨਾ, ਇਹ ਬਹੁਤ ਜ਼ਰੂਰੀ ਹੈ। ਸ਼ਬਦ ਕੀ ਹੈ ਜੀ? ਸਾਡੇ ਲਈ ਜਿਹੜੀ Gurbani ਹੀ ਸ਼ਬਦ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਹੜਾ ਸ਼ਬਦ ਹੈ ਸਾਡੇ ਲਈ ਸਾਡੀ Gurbani ਹੈ, ਜਿਹੜਾ ਸਾਡਾ ਗੁਰੂ ਹੈ, ਭਾਵ ਸਾਡਾ ਟੀਚਰ ਹੈ, ਸਾਡਾ ਅਧਿਆਪਕ ਹੈ। ਸਾਡੀ ਜਿਹੜੀ ਸੁਰਤ ਹੈ, ਸਾਡਾ ਦਿਮਾਗ ਹੈ, ਇਹ ਸਾਡਾ ਚੇਲਾ ਹੈ, ਇਹ ਗੁਰੂ ਦਾ ਸ਼ਿਸ਼ ਹੈ, ਇਹ ਗੁਰੂ ਦਾ ਸਟੂਡੈਂਟ ਹੈ। ਤੇ ਫਿਰ ਚੇਤਾ ਕਰਾ ਦਈਏ, ਗੁਰਮੁਖ ਸੁਖ ਫਲ ਦਾਤ, ਜਿਹੜੇ ਗੁਰੂ ਦੇ ਨਾਲ ਜੁੜੇ ਹੋਏ ਨੇ, ਜਿਹੜੇ ਰੱਬ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸੁੱਖਾਂ ਦੀ ਦਾਤ ਮਿਲ ਜਾਂਦੀ ਹੈ। ਸ਼ਬਦ ਸੰਭਾਲੇ ਹਨ ਕਿਉਂਕਿ ਉਹਨਾਂ ਨੇ ਸ਼ਬਦ ਨੂੰ ਸੰਭਾਲ ਲਿਆ ਜੀ। ਇਹ ਸੀ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਸ਼ਬਦ। ਜੇ ਤੁਸੀਂ ਵੀ ਸੁਣਿਓ, ਕੋਸ਼ਿਸ਼ ਕਰਿਓ ਧਿਆਨ ਦੇਣ ਦੀ ਸ਼ਬਦ ਦੇ ਉੱਪਰ, ਸੁਣ ਵੀ ਲਿਓ, YouTube ਤੇ ਜਾ ਕੇ ਸੁਣ ਸਕਦੇ ਹੋ। ਬੜੇ ਵਧੀਆ ਵਧੀਆ ਰਾਗਾਂ ਦੇ ਵਿੱਚ ਵੱਖ-ਵੱਖ ਢੰਗਾਂ ਦੇ ਨਾਲ ਵੱਖ-ਵੱਖ ਕੀਰਤਨੀਆਂ ਨੇ ਇਸ ਸ਼ਬਦ ਨੂੰ ਗਾਇਆ ਹੈ ਜੀ। ਤੇ ਜਦੋਂ ਸ਼ਬਦ ਸੁਣਿਓ, ਉਸ ਪਰਮਾਤਮਾ ਦੇ ਨਾਲ ਗੱਲਾਂ ਕਰਿਓ, ਰੱਬਾ ਜਿਵੇਂ ਦੀਵਾਲੀ ਦੀ ਰਾਤ ਤੇ ਦੀਵੇ ਬਲਦੇ ਨੇ, ਬੁਝਦੇ ਨੇ, ਜਿਵੇਂ ਤਾਰੇ ਅਸਮਾਨ 'ਚ ਆਉਂਦੇ ਨੇ ਫਿਰ ਗਾਇਬ ਹੋ ਜਾਂਦੇ ਨੇ, ਜਿਵੇਂ ਫੁੱਲ ਖਿੜਦੇ ਨੇ ਤੋੜੇ ਜਾਂਦੇ ਨੇ, ਜਿਵੇਂ ਤੀਰਥਾਂ 'ਤੇ ਲੋਕ ਜਾਂਦੇ ਨੇ ਤੇ ਤੀਰਥ ਖਾਲੀ ਹੋ ਜਾਂਦੇ ਨੇ ਬਾਅਦ 'ਚ, ਜਿਵੇਂ ਇੱਕ ਬਣਾਇਆ ਹੋਇਆ ਜਿਹੜਾ ਤੇਰਾ ਇਹ ਡਰਾਮਾ ਹੈ ਖਤਮ ਹੋ ਜਾਂਦਾ ਹੈ। ਤੇ ਇਹ ਜਿਹੜੀ ਸਾਰੀ ਚੀਜ਼ ਦਾ ਗਾ ਉਸ ਗੁਰਮੁਖ ਨੂੰ ਪਤਾ ਲੱਗ ਜਾਂਦਾ ਹੈ ਜਿਹੜਾ ਰੱਬ ਦੇ ਨਾਲ ਜੁੜਿਆ। ਰਹਿਮਤ ਕਰ ਮੇਰੇ ਤੇ, ਮੈਂ ਵੀ ਤੇਰੇ ਨਾਲ ਜੁੜ ਸਕਾਂ, ਮੇਰੇ ਅੰਦਰ ਵੀ ਤੂੰ ਗਿਆਨ ਪੈਦਾ ਕਰ, ਮੈਂ ਤੇਰੇ ਸ਼ਬਦ ਦੀ ਵਿਚਾਰ ਕਰ ਸਕਾਂ। ਤੇ ਇਹ ਪਹਿਲਾ ਸ਼ਬਦ ਸੀ ਜਾਂ ਇੱਕ ਸ਼ਬਦ ਸੀ ਜਿਹੜਾ ਬਹੁਤ ਜ਼ਿਆਦਾ ਪੜ੍ਹਿਆ ਜਾਂਦਾ। ਤੇ ਦੂਸਰਾ ਜਿਹੜਾ ਸ਼ਬਦ ਹੈ ਬੰਦੀ ਛੋੜ ਨੂੰ ਲੈ ਕੇ ਪੜ੍ਹਿਆ ਜਾਂਦਾ ਹੈ ਕਿ ਸਤਿਗੁਰ ਬੰਦੀ ਛੋੜ ਹੈ, ਉਹ ਆਪਾਂ ਅੱਗੇ ਪੜ੍ਹਾਂਗੇ ਜੀ। ਤੇ ਇਹ ਸੀ ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਤੇ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜੇ ਸ਼ਬਦ ਆ ਇਹਦੀ ਵਿਚਾਰ ਤੁਸੀਂ ਵੀ ਕਰਿਓ ਤੇ ਸ਼ਬਦ ਨੂੰ ਅੱਜ ਪੜ੍ਹਿਓ, ਸੁਣਿਓ ਤੇ ਗਾਇਓ ਜੀ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।